ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹਰਦੀਪ ਸਿੰਘ ਜੀ।
ਪਿੰਡ?
ਪਿੰਡ ਘੁਣਸ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਬੈੜ ਦੀ ਜਾਣਕਾਰੀ ਦਿਓ ਆਪਣੀ ਦੀ।
ਬੈੜੇ ਤੀਜੇ ਸੂਏ ਸੂਣ ਵਾਲੀ ਹੈ ਜੀ।
ਹਾਂਜੀ।
ਪਿਛਲੇ ਸੂਏ ਜਿਹੜੇ 30 ਲੀਟਰ ਦੁੱਧ ਦਿੱਤਾ ਜੀ।
ਠੀਕ ਆ।
ਹੁਣ ਇਹ 20 ਦਿਨਾਂ ਦੀ ਕੱਚੀ ਹੈ ਜੀ।
20 ਦਿਨਾਂ ਦੀ ਕੱਚੀ ਆ।
ਹਾਂ, ਬਣਾਉਂਦੀ ਬਣਾਉਂਦੀ ਬਹੁਤ ਆ ਜੀ ਲੇਵਾ ਕਰਮਾਂ ਵਾਲੀ।
ਠੀਕ ਆ। ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਚੈੱਕ ਕਰ ਸਕਦੇ ਹੋ। ਠੀਕ ਆ, 20 ਦਿਨ ਦੀ ਕੱਚੀ ਆ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਚੰਗੀ ਭਲੀ ਪਲੋਸੀ ਆ ਭਰਾ। ਲਓ ਜੀ, ਪੂਰਾ ਚੈੱਕ ਕਰ ਸਕਦੇ ਹੋ ਪਹਿਲਾਂ। ਲੰਮੀ ਤੋਰ ਦੋ ਭਰਾ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਚੰਗੀ ਭਲੀ ਪਲੋਸੀ ਆ, ਫੇਸ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਤੋਰਾ ਤੇ ਲੇਵਾ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਠੀਕ ਹੈ ਜੀ। ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ, ਬਾਈ ਤੇ ਕੰਟੈਕਟ ਕਰ ਲਿਓ ਬਾਈ ਨਾਲ ਨੰਬਰ ਤੇ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੱਸੋ ਜਾਣਕਾਰੀ।
ਦੂਜੀ ਬੈੜ ਦੇ ਜੀ, ਦੂਜੇ ਸੂਏ ਸੂਣਾ ਜੀ।
ਹਾਂਜੀ।
2 ਮਹੀਨੇ ਰਹਿ ਗਏ ਜੀ ਪੂਰੇ।
2 ਮਹੀਨੇ ਰਹਿ ਗਏ?
ਹਾਂ ਜੀ, ਡਰਾਈ ਕਰਤੀ ਜੀ, 4-5 ਦਿਨ ਹੋ ਗਏ।
ਠੀਕ ਆ। ਤੇ
ਹੁਣ ਵੀ ਥਣ ਚੈੱਕ ਕਰਾ ਦੂਗੀ, ਹਲੇ ਧਾਰਾਂ ਹੈਗੀਆਂ ਨੇ, ਸੁਕਾਇਆ ਨਹੀਂ ਦੁੱਧ ਸਮਾਰ ਕੇ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਹੀ ਕਰਾਂਗੇ ਜੀ।
ਇਹਦਾ ਰੇਟ ਵੀ ਫੋਨ ਕਰੋ ਬੜਾ ਤੇ ਸਾਈਡ ਤੇ। ਲੋ ਚੈੱਕ ਕਰ ਸਕਦੇ ਭਰਾ, ਡਰਾਈ ਕਰਤੀ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਤੋਰ ਦੇ ਭਰਾ ਨੂੰ ਵੀ। ਲੋ ਜੀ, ਤੋਰਾ ਤੁਸੀਂ ਦੇਖ ਸਕਦੇ ਹੋ। ਲੋ ਜੀ, ਲੋ ਜੀ, ਮੋੜ ਲਓ ਜੀ। ਲੋ ਜੀ, ਕੱਦ ਬੈੱਡ ਤੇ ਤੋਰੇ ਚੈੱਕ ਕਰ ਰਹੇ, ਦੁੱਧ ਥਣ ਚੈੱਕ ਕਰਾਉਂਦੀ ਆ ਬਾਈ ਕਹਿੰਦਾ, ਹੁਣ ਡਰਾਈ ਕਰੀ ਵੀ ਆ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.